ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਮਿਲਕ ਪਲਾਂਟ ਦੇ ਕੱਚੇ ਕਾਮਿਆਂ ਦੇ ਵੱਲੋਂ ਪਲਾਂਟ ਦੇ ਮੁੱਖ ਗੇਟ ਦੇ ਅੱਗੇ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ। ਯੂਨੀਅਨ ਦੇ ਆਗੂਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਰੋਸ ਪ੍ਰਦਰਸ਼ਨ ਮਿਲਕ ਪਲਾਂਟ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਪ੍ਰਤੀ ਅਪਣਾਏ ਗਏ ਢਿੱਲੇ ਰਵੱਈਏ ਦੇ ਕਾਰਨ ਕੀਤਾ ਗਿਆ। ਆਗੂਆਂ ਨੇ ਦੱਸਿਆ ਕਿ ਪਿਛਲੇ ਦਿਨੀ ਮਿਲਕ ਪਲਾਂਟ ਦੇ ਚੇਅਰਮੈਨ ਦੇ ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਸੀ ਕਿ ਉਹਨਾਂ ਦੀਆਂ ਸਾਰੀਆਂ ਮੰਗਾਂ, ਜਿਨ੍ਹਾਂ ਦੇ ਵਿੱਚ ਕੱਚੇ ਕਾਮਿਆਂ ਨੂੰ ਪੱਕਾ ਕਰਨਾ, ਤਨਖਾਹਾਂ ਦੇ ਵਿੱਚ ਵਾਧਾ ਕਰਨਾ ਸ਼ਾਮਲ ਹੈ, ਉਸ ਦਾ ਜਲਦ ਹੱਲ ਕੀਤਾ ਜਾਵੇਗਾ। ਪਰ ਹੁਣ ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦੀਆਂ ਮੰਗਾਂ ਨੂੰ ਟਾਲਿਆ ਜਾ ਰਿਹਾ ਹੈ। ਤੇ ਕਾਮਿਆਂ ਨੇ ਕਿਹਾ ਕਿ ਜੇਕਰ ਸਰਕਾਰ ਤੇ ਮੈਨੇਜਮੈਂਟ ਨੇ ਜਲਦ ਹੀ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਾ ਕੀਤਾ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਉਹਨਾਂ ਐਲਾਨ ਕੀਤਾ ਹੈ ਕਿ ਜੇਕਰ ਇਸ ਹਫ਼ਤੇ ਉਹਨਾਂ ਦੀਆਂ ਮੰਗਾਂ ਦਾ ਕੋਈ ਹੱਲ ਨਾ ਨਿਕਲਿਆ ਤਾਂ ਆਉਣ ਵਾਲੀ 13 ਤਰੀਕ ਨੂੰ ਸੂਬੇ ਭਰ ਦੇ ਮਿਲਕ ਪਲਾਂਟਾਂ ਦੇ ਅੱਗੇ ਪੰਜਾਬ ਸਰਕਾਰ ਤੇ ਮੈਨੇਜਮੈਂਟ ਦੇ ਪੁਤਲੇ ਫੂਕੇ ਜਾਣਗੇ। ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਫਿਰ ਵੀ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਦਿਆਂ ਬੇਮਿਸਾਲ ਕਦਮ ਚੁੱਕਣ ਦੇ ਲਈ ਮਜਬੂਰ ਹੋਣਗੇ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਕੱਚੇ ਕਾਮੇ ਵੀ ਹਾਜ਼ਰ ਸਨ।
ਜਸਵੀਰ ਸਿੰਘ, ਵੇਰਕਾ ਆਊਟਸੋਰਸ ਯੂਨੀਅਨ ਪੰਜਾਬ ਦਾ ਮੈਂ ਜਨਰਲ ਸਕੱਤਰ ਜੀ। ਇਹ ਜਿਹੜਾ ਮਸਲਾ ਹੈਗਾ ਜੀ, ਇਹ ਲਗਾਤਾਰ ਜਿਹੜੀ ਪੰਜਾਬ ਸਰਕਾਰ ਹੈ ਜਦੋਂ ਤੋਂ ਆਈ ਆ, ਉਦੋਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਵਾਅਦੇ ਤਹਿਤ ਇਹੀ ਮੁੱਖ ਮੰਤਰੀ ਜਿਹੜਾ ਸਾਡਾ ਕਹਿੰਦਾ ਹੁੰਦਾ ਸੀ ਕਿ ਕਿਸੇ ਮਤਲਬ ਵਰਕਰ ਨੂੰ ਜਿਹੜਾ ਕੱਚਾ ਨਹੀਂ ਰੱਖਿਆ ਜਾਊਗਾ, ਮੇਰਾ ਹਰਾ ਪੈਨ ਪਹਿਲਾਂ ਇਹਨਾਂ ਵਰਕਰਾਂ 'ਤੇ ਚੱਲੂਗਾ। ਪਰ ਪੱਕੇ ਕਰਨ ਦੀ ਥਾਂ ਤੇ ਇਹਨਾਂ ਨੇ ਲਗਾਤਾਰ ਮਿਲਕ ਫੈਡ ਦਾ ਜਿਹੜਾ ਉਹ ਨਿੱਜੀਕਰਨ ਕਰਨਾ ਸ਼ੁਰੂ ਕਰ ਦਿੱਤਾ ਗਾ। ਇੱਥੋਂ ਤੱਕ ਕਿ ਭਾਰਤ ਸਰਕਾਰ ਨੇ ਵੀ ਅਮਰੀਕਾ ਦੀਆਂ ਕੰਪਨੀਆਂ ਨੂੰ ਇੱਥੇ ਲਿਆ ਕੇ ਜਿਹੜਾ ਵਿਸ਼ਵ ਵਪਾਰ ਸੰਸਥਾ ਦੇ ਨਾਲ ਸਮਝੌਤੇ ਜਿਹੜਾ ਕਰਨ ਦੀਆਂ ਨੀਤੀਆਂ ਅਪਣਾਈਆਂ ਹੋਈਆਂ, ਉਹਦੇ ਤਹਿਤ ਅਸੀਂ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਵਿੱਢਿਆ ਹੋਇਆ ਗਾ। ਮਗਰਲੀ 9 ਤਰੀਕ ਨੂੰ ਜਿਹੜੀ ਉਹ ਅਸੀਂ ਮਿਲਕ ਫੈਡ ਚੇਅਰਮੈਨ ਦੀ ਕੋਠੀ ਦਾ ਘਿਰਾਓ ਦਾ ਜਿਹੜਾ ਸੰਘਰਸ਼ ਉਲੀਕਿਆ ਹੋਇਆ ਸੀ, ਪਰ ਉਦੋਂ ਸਾਡੀ ਮੈਨੇਜਮੈਂਟ ਤੇ ਮਿਲਕ ਫੈਡ ਚੇਅਰਮੈਨ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਜਿਹੜਾ ਤੁਹਾਨੂੰ ਮੀਟਿੰਗ ਕਰਕੇ ਤੁਹਾਡੇ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਊ। ਨਾ ਉਸ ਤੋਂ ਬਾਅਦ ਕੋਈ ਮੀਟਿੰਗ ਦਾ ਸੱਦਾ ਆਇਆ। ਯੂਨੀਅਨ ਵੱਲੋਂ ਲਗਾਤਾਰ ਮਿਲਕ ਫੈਡ MD ਨੂੰ ਤੇ ਮਿਲਕ ਫੈਡ ਚੇਅਰਮੈਨ ਨੂੰ ਪੱਤਰਾਂ ਦੇ ਰਾਹੀਂ ਮੀਟਿੰਗ ਦੇ ਲਈ ਜਿਹੜਾ ਉਹ ਮੰਗ ਕੀਤੀ ਜਾ ਰਹੀ ਆ, ਪਰ ਉਹ ਮੀਟਿੰਗ ਕਰਨ ਦੀ ਜਿਹੜੀ ਉਹਨਾਂ ਵੱਲੋਂ ਇਨਕਾਰੀ ਆ, ਉਹ ਮੀਟਿੰਗ ਨਹੀਂ ਕਰ ਰਹੇ। ਇਸ ਲਈ ਅਸੀਂ ਜਿਹੜੀ 7 ਤਰੀਕ ਦੀ ਪੰਜਾਬ ਯੂਨੀਅਨ ਵੱਲੋਂ 7 ਤਰੀਕ ਦੀਆਂ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਗੇਟ ਰੈਲੀਆਂ ਉਲੀਕੀਆਂ ਸੀ, ਉਹਦੇ ਤਹਿਤ ਅੱਜ 9 ਤੋਂ 11 ਸਾਡੀ ਗੇਟ ਰੈਲੀ ਆ। 13 ਤਰੀਕ ਨੂੰ ਪੰਜਾਬ ਸਰਕਾਰ ਦਾ ਤੇ ਮਿਲਕ ਫੈਡ ਚੇਅਰਮੈਨ ਦੇ ਜਿਹੜੇ ਉਹ ਪੁਤਲੇ ਫੂਕਣ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਪੂਰੇ ਪੰਜਾਬ ਦੇ ਸਾਰੇ ਪਲਾਂਟਾਂ ਦੇ ਵਿੱਚ ਉਲੀਕਿਆ ਹੋਇਆ ਹੈਗਾ। ਜੇਕਰ ਫੇਰ ਵੀ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ ਤਾਂ 18 ਤਰੀਕ ਨੂੰ ਪੰਜਾਬ ਦੇ ਜਿਹੜੇ ਚਾਰ ਵੱਡੇ ਪਲਾਂਟ ਨੇ, Amritsar plant, Mohali plant, Jalandhar plant ਤੇ ਲੁਧਿਆਣਾ ਪਲਾਂਟ, ਉਹਨਾਂ ਦਾ ਸਮੂਹ ਪਲਾਂਟਾਂ ਵੱਲੋਂ ਜਿੰਨੇ ਵੀ ਸਾਡੇ ਵੇਰਕਾ ਦੇ 14-15 ਪਲਾਂਟ ਨੇ, ਉਹਨਾਂ ਵੱਲੋਂ ਉਹ ਚਾਰਾਂ ਪਲਾਂਟਾਂ ਦੇ ਵਿੱਚ ਜਿਹੜਾ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਜੇਕਰ ਇਹ ਧਰਨੇ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ।
ਹਰਦੇਵ ਸਿੰਘ ਹੈ ਜੀ। ਕੁਛ ਥੋੜ੍ਹੀਆਂ ਸਾਡੀਆਂ ਮੰਗਾਂ ਸੀਗੀਆਂ, ਉਹਦੇ ਬਦੌਲਤ ਅੱਜ ਆਪਾਂ ਇੱਥੇ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ ਅੱਜ।
ਤੇ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇਗੀਆਂ, ਕੁਛ ਸਾਡੇ ਨਾ ਆਪਣੇ ਜਲੰਧਰ ਤੋਂ ਕੁਛ ਸਾਡੇ ਜਿਹੜੇ ਆਊਟਸੋਰਸ ਮੁਲਾਜ਼ਮ ਸੀਗੇ, ਉਹਨਾਂ ਨੂੰ ਜਾਣੀ ਕਿ ਬਾਹਰ ਬਿਠਾ ਦਿੱਤਾ ਗਿਆ ਤੇ ਹੁਣ ਉਹਨਾਂ ਨੂੰ ਅੰਦਰ ਨਹੀਂ ਲੈ ਰਹੇ, ਤੇ ਉਹਦੇ ਬਾਵਜੂਦ ਅਸੀਂ ਇਹ ਅੱਜ ਦੀ ਜਿਹੜੀ 2 ਘੰਟੇ ਦੀ ਰੈਲੀ ਆ, ਉਹ ਅਸੀਂ ਕਰ ਰਹੇ ਹਾਂ ਜੀ। ਤੇ ਸਾਡੀ ਇਹੀ ਮੰਗ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਨਿਆਂ ਮਿਲੇ, ਉਹਨਾਂ ਨੂੰ ਹੱਕ ਮਿਲਣ ਆਪਦੇ, ਤੇ ਉਹ ਜਲਦੀ ਤੋਂ ਜਲਦੀ ਪਲਾਂਟ ਦੇ ਵਿੱਚ ਅੰਦਰ ਉਹਨਾਂ ਨੂੰ ਦੁਬਾਰਾ ਲਿਆ ਜਾਵੇ, ਤੇ ਜੇ ਉਹਨਾਂ ਨੂੰ ਨਹੀਂ ਲਿਆ ਗਿਆ ਤਾਂ ਸਾਡੇ ਵੱਲੋਂ ਪੂਰਾ ਪੁਰਜ਼ੋਰ ਸੰਘਰਸ਼ ਕੀਤਾ ਜਾਊਗਾ।
ਜਿਹੜੀ 2 ਘੰਟੇ ਦੀ ਰੈਲੀ।
ਇਹ 2 ਘੰਟੇ ਜਿਹੜੀ ਰੈਲੀ ਹੈ ਜੀ, ਇਹ ਲੁਧਿਆਣਾ ਪਲਾਂਟ ਹੋ ਗਿਆ, ਅੰਮ੍ਰਿਤਸਰ ਡੇਅਰੀ ਹੋ ਗਈ ਤੇ ਆਪਣਾ ਜਲੰਧਰ ਹੋ ਗਿਆ ਜੀ, ਠੀਕ ਹੈ ਜੀ, ਤੇ ਮੋਹਾਲੀ ਵਿਖੇ ਸਾਡੇ ਪ੍ਰਦਰਸ਼ਨ ਚੱਲ ਰਹੇ ਨੇ। ਤੇ ਆਲ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ 18 ਤਰੀਕ ਤੋਂ ਅਸੀਂ ਬੰਦ ਕਰਾਂਗੇ ਪ੍ਰੋਪਰ ਪੂਰੇ ਜ਼ੋਰ ਤੇ।